ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ, ਕਿਵੇਂ ਹੋ, ਕਾਇਮ ਹੋ ਸਾਰੇ? ਅੱਜ ਦਿਨ ਦੀ ਸ਼ੁਰੂਆਤ ਕਰਦੇ ਆਂ ਬਾਈ। ਮਿਸਤਰੀ ਫੇਰ ਆਇਆ ਹੋਇਆ, ਉੱਥੇ ਖੁਰਲੀ ਬਣਾਊਗਾ। ਤੇ ਜਿਹੜਾ ਆਪਾਂ ਪਹਿਲਾਂ ਕਬੂਤਰਾਂ ਨੂੰ ਕਮਰਾ ਡਿਸਾਈਡ ਕੀਤਾ ਸੀ ਆਹ ਹਨਾ, ਇਹਦੀ ਜਿਹੜੀ ਖੁਰਲੀ ਦੀ ਉਹਦਾ ਦੇਖੋ ਐਵੇਂ ਬਣਾਤਾ। ਕਾਕਟੇਲ ਕੈਮ ਆਪਣਾ ਦਾਣੇ ਖਾ ਰਿਹਾ। ਜੱਸੇ ਨੂੰ ਬਾਹਰ ਕੱਢਦੇ ਅੱਜ, ਹਵਾ ਲਵਾ ਯਾਰ। ਆਹ ਦੇਖੋ ਐਵੇਂ ਫਰਸ਼ ਪਾਤਾ ਇਹ ਚ ਬਜਰੀ ਦਾ, ਠੀਕ ਹੈ। ਜੋ ਕੁਝ ਮਰਜ਼ੀ ਹੁਣ ਆਪਾਂ ਇਹਦੇ ਉੱਪਰ ਰੱਖੀ ਜਾਈਏ। Okay report. ਤੇ ਕਿੱਥੇ ਆਪਣੇ ਇੱਥੇ ਹੁਣ ਕਬੂਤਰ ਰਿਹਾ ਕਰਨੇ ਤੇ, ਚਲੋ ਕੋਈ ਚੱਕਰ ਨਹੀਂ, ਓਕੇ ਰਿਪੋਰਟ। ਤੇ ਉਹ ਖੁਰਲੀ ਤਿਆਰ ਕਰਤੀ ਆ, ਉਹ ਦੇਖੋ ਛੋਟੀ ਜੀ, ਇੱਥੇ ਵੀ ਛੋਟੀ ਜੀ ਉਹ ਕਰਨੀ ਹੈ, ਕਈ ਵਾਰ ਨੂਰੀ ਬੰਨ ਹੋ ਜਾ ਕਰੂਗੀ। ਕਾਕਟੇਲ ਕਾਇਮ ਹੈ, ਦੇਖੀਏ ਕਬੂਤਰਾਂ ਤੇ ਵੀ ਨਿਗਾਹ ਮਾਰਦੇ ਆ, ਰੁਕ ਜੋ ਹਲੇ। ਹਾਂ ਬਈ ਠੀਕ ਹੈ ਜੱਸੇ, ਇਹਦਾ ਪਾਣੀ ਡੋਲ ਤੇ ਆਹ ਦਾਣੇ ਡੋਲ ਦੇ, ਦਾਣੇ ਹੋਰ ਪਾ ਦਿੰਨੇ ਆ। ਪਾਣੀ ਥੋੜ੍ਹਾ ਜਿਹਾ ਘੱਟ ਰਹਿ ਗਿਆ ਬਾਈ, ਜੱਸੂ ਲੈਣ ਗਿਆ। ਤੇ ਆਹ ਭਾਂਡਾ ਤਾਂ ਆਪਾਂ ਧੋ ਕੇ ਰੱਖ ਦੇਣਾ ਯਾਰ, ਇਹਦਾ ਸਾਲੇ ਸੈਟਿੰਗ ਨਹੀਂ ਆਉਂਦੀ। ਉੱਪਰ ਬਿੱਠਾਂ ਕਰ ਦਿੰਦੇ ਆ, ਖੋਲਣ ਖੋਲਣ ਨੂੰ ਫਿਰ ਹੱਥ ਲਿਬੜਨ ਦਾ ਡਰ ਰਹਿੰਦਾ। ਤੇ ਆਹ ਟਰੇਆਂ 'ਚ ਦਾਣੇ ਪਾ ਤੇ ਹੁਣ ਆਪਾਂ ਪਹਿਲਾਂ ਕਬੂਤਰਾਂ ਤੇ ਨਿਗਾਹ ਮਾਰ ਲਈਏ, ਫਿਰ ਖੋਲਦੇ ਹਾਂ। ਇੱਕ ਮਿੰਟ ਦੇਖੀਏ। ਹਾਂ ਬਈ ਕੈਮ ਨੇ, ਕੈਮ ਨੇ, ਉਹ ਕੈਮ ਨੇ, ਕੈਮ ਨੇ, ਚਲੋ ਅੰਦਰ ਹੀ। ਬੱਚਾ ਵੀ ਕੈਮ ਆ, ਉਹ ਬੱਚਾ ਵੀ ਕੈਮ ਆ, ਅੰਗੜਾਈਆਂ ਜਿਹੀਆਂ ਲੈਂਦਾ। ਕਬੂਤਰ ਸਾਰੇ ਓਕੇ ਨੇ, ਓਕੇ ਰਿਪੋਰਟਾਂ ਨੇ। ਖੋਲ ਦਿੰਨੇ ਇਹਨਾਂ ਨੂੰ ਹੁਣ ਆਪਾਂ। ਆ ਜਾਓ ਬਈ, ਖਾਓ ਦਾਣੇ। ਬੰਦ ਕਰਦਾ, ਕਬੂਤਰ ਹੀ ਬਾਹਰ ਨਿਕਲ ਜਾਂਦੀ ਆ ਫਿਰ। ਦੇਖੋ ਨਿਕਲੇ ਸਾਰੇ ਬਾਹਰ, ਇਹਨੇ ਖਾਣਗੇ ਦਾਣੇ, ਫਿਰ ਪਾਣੀ ਪਾਉਣੇ ਇਹਨਾਂ ਨੂੰ। ਲਿਆਇਆ ਪਾਣੀ ਹੋਰ ਪਾ ਦੇ, ਪਹਿਲਾਂ ਭਰ ਲਾ ਉਹਨੂੰ ਜੱਸੇ, ਭਰ ਕੇ ਫੇਰ ਅੰਦਰ ਰੱਖੀ। ਪਹਿਲਾਂ ਇਹਨੂੰ ਦਾਣੇ ਚੁਗ ਲੈਣ ਦੇ ਹਨਾ, ਪੰਜ ਕੁ ਮਿੰਟ ਦਾਣੇ ਚੁਗ ਲੈਣ ਦੇ, ਫੇਰ ਪਾਣੀ ਪਾ ਦੀ। ਕਬੂਤਰ ਕਾਇਮ ਨੇ ਬਾਈ ਸਾਰੇ, ਬਸ ਆ ਸਿਆਲ ਲੰਘ ਜਵੇ ਯਾਰ ਔਖਾ ਸੌਖਾ।
ਇੰਨਾ ਕਾਕਟੇਲ ਨੂੰ
ਉਹ ਡੋਲੀ ਕਿਹਨੇ ਕਰੀ ਆ ਉੱਥੇ?
ਉਹ ਕੱਲ ਮੈਂ ਕਰੀ ਜੇ ਕਬੂਤਰ ਵੜ ਗਿਆ ਤੇ ਜਾਂਦਾ ਮੈਂ ਕਿਹਾ।
ਅੱਜ ਕੱਢ ਦਿੰਨੇ ਆ, ਭਾਊ ਨੂੰ ਆ ਜਾਣ ਤੋਂ ਕੱਢ ਦਿੰਨੇ ਆਪਾਂ ਡੋਲੀ ਇੱਥੋਂ। ਹਾਂ ਖਾਂਦਾ ਦਾਣੇ, ਕਿਵੇਂ ਬੈਠਾ ਉੱਪਰ ਦੇ ਕੌਲੀ ਦੇ, ਸਾਰੇ ਦਾਣੇ ਡੋਲ ਦਿੰਦਾ ਬਾਈ ਇਹ। ਇਹਨੂੰ ਵੀ ਨਿੱਘਾ ਪਾਣੀ ਧਰਤਾ ਬਾਈ। ਕਬੂਤਰਾਂ ਦਾ ਵੀ ਪਿਆ ਧਰਦੇ ਆ। ਭਾਊ ਨੇ ਵੀ ਆ ਰਹੇ ਆ ਇੱਟਾਂ ਲੈ ਕੇ ਇੱਥੇ ਖੁਰਲੀ ਕਰਨੇ ਨੂੰ। ਹੁਣ ਪਾਲੇ ਬਈ ਜਾਲ 'ਚ ਬਚੇ ਕੋਠੇ ਤੇ ਆ ਜਿਹੜੇ ਵੱਡੇ ਬਚੇ ਆ, ਇਹ ਫੱਟੀਆਂ ਤੇ ਛੱਡ ਕੇ ਦੇਖਣੇ ਆ ਅੱਜ, ਤਾਰ ਲਿਆਉਣੇ ਪਰ ਥੱਲੇ ਜਦੇ। ਤੇ ਤਿੰਨ ਚਾਰ ਬਚੇ ਨਵੇਂ ਡਾ ਕੇ ਦੇਖਣੇ ਆ, ਠੀਕ ਆ। ਭਾਊ ਨੇ ਫੋਨ ਚਾਰਜ ਲਾ ਤਾ, ਡੀਜੇ ਵੀ ਲਾਉਣਾ ਹੋਣਾ ਫਿਰ ਹਨਾ, ਕਰ ਲਾ ਚਾਰਜ ਕਰ ਲੈ ਇਹਨੂੰ। ਆਹ ਰੱਖਤੀ ਬਈ, ਨਹੀਂ ਰੱਖਦੀ ਇਹ ਖੋਲੀਆਂ ਦੀ। ਹੈਂ ਲਾਲ ਪੱਲੇ ਵਾਲਾ ਨਹੀਂ, ਉਹ ਰਹਿਣ ਦੇ। ਆਹ ਤਾਂ ਭਾਊ ਛੱਡ ਕੇ ਦੇਖਣੇ ਨੇ, ਕਾਹਨੂੰ ਇੰਨਾ ਰਸ਼ ਹੋ ਜਾਣਾ ਫਿਰ।
ਰਸਤਾ ਪਾਈ ਦੇ ਕੇ।
ਉਹ ਰਸ਼ ਕਿਹੜਾ ਹੁਣ ਫੜਨੇ ਆ, ਬਾਕੀ ਫੜ ਹਲੇ ਛੇ ਹੋਏ ਨੇ ਹਲੇ ਤਾਂ।
ਸਹਿਬੀ ਹੋਣੀ ਪਤੰਗ ਚੜਾ ਰਹੇ ਨੇ। ਕਿੱਥੇ ਚੜਦਾ? ਉਹ ਦੇਖੋ। ਚਲੋ ਚੱਲਦੇ ਆ ਉੱਪਰ। ਚੱਲੇ ਆ ਬਾਈ ਹੁਣ ਆਪਾਂ ਕੋਠੇ ਤੇ। ਪਹਿਲੀ ਵਾਰੀ ਬੱਚੇ ਫੱਟੀਆਂ ਤੇ ਦੇਖਦੇ ਆ ਬੈਠਦੇ ਨੇ ਕਹਿ ਨਹੀਂ ਹੈ ਨਾ ਜੱਸੇ। ਰੱਬ ਸੁੱਖ ਰੱਖੇ, ਗਾਹਾਂ ਨੂੰ ਫਿਰ ਉੜਨਗੇ। ਨਾਲ ਡੱਬਾ ਫੜ ਲਿਆ ਆਪਾਂ, ਕਬੂਤਰ ਬੰਨਾਂਗੇ ਆਪਾਂ ਇਹਨੂੰ। ਚਲੋ ਚੱਲ ਹੌਲੀ ਜੱਸੇ, ਇੱਥੋਂ ਵੀਰੇ ਹੌਲੀ ਜਾਈ। ਆ ਛੱਡ ਦੇ ਗੇਟ, ਛੱਡ ਦੇ, ਕੋਈ ਨਹੀਂ। ਚਲੋ ਦਿਖਾਉਣੇ ਆ ਬਾਈ ਉੱਪਰ ਛੱਡ ਕੇ। ਸਮਾਨ ਬਾਈ ਬਹੁਤ ਪਿਆ ਤਾਂ ਅੰਦਰ ਕੱਢਿਆ, ਕਿਉਂਕਿ ਤੁਹਾਨੂੰ ਪਤਾ ਕੱਲ ਲਾਈਟ ਨੇ ਫਿਰ ਚੱਕਰ ਪਾਤਾ ਦਾ ਨਾ। ਇੱਕ ਪਾਸੇ ਦੀਆਂ ਤਾਂ ਲੱਗ ਗਈਆਂ ਫੱਟੀਆਂ। ਜੱਸੇ ਉਹ ਫੱਟੀ ਕਰਦੇ ਇੱਧਰ ਕਰਦੇ। ਚਲੋ ਹੁਣ ਦੇਖਦੇ ਹਾਂ ਆਪਾਂ ਛੱਡ ਕੇ ਬੱਚੇ ਕੱਲਾ ਕੱਲਾ ਅੰਦਰੇ ਰੱਖ ਲਓ ਪਿੰਜਰਾ ਹਨਾ, ਟਾਕੀ ਭੇੜ ਲਈਏ ਕੁਛ ਨਹੀਂ, ਜੇ ਨਿਕਲ ਗਏ ਕਿਸੇ ਦੇ ਹੱਥ ਨਹੀਂ ਆਉਣਾ। ਚੱਲ ਓਕੇ ਏਅਰਪੋਰਟ ਆ ਲਾ ਲਈਏ ਬਾਈ ਟਾਕੀ ਆਪਾਂ। ਅੰਦਰ ਕੁੰਡੀ ਚਾਹੀਦੀ ਹੈ ਤਾਂ ਕੋਈ ਐ ਐ ਫੜਨੇ ਨੂੰ ਹਨਾ।
ਹਾਂ, ਆਪਣੇ ਤਾਂ ਬਾਹਰ ਬੰਦਾ ਵੀ ਨਹੀਂ ਖੜਾ ਕੋਈ।
ਹਾਂ ਹਾਂ ਹੁਣ ਫਿਰ
ਕਰੀਏ ਜੁਗਾੜ ਕੋਈ।
ਆ ਐਂ ਫੜ ਲੈਂਦਾ ਇਹਨੂੰ ਮੈਂ। ਛੱਡ ਛੱਡ ਦੇਖ ਤੂੰ। ਆ ਬਾਈ ਛੱਡਣ ਲੱਗੇ ਆ ਕਬੂਤਰ।
ਚਲੋ।
ਨਾ ਨਾ ਕੱਲਾ ਕੱਲਾ ਫੜ ਕੇ ਛੱਡ, ਇਹਦੇ ਪਰ ਤਾਂ ਹੀ ਬੈਠਣਗੇ। ਕੋਈ ਨਹੀਂ ਕੋਈ ਨਹੀਂ। ਆ ਆ ਬੈਠ ਬੈਠ ਬੈਠ। ਉਹ ਤੇਰੀ ਮੇਰੇ ਸਿਰ ਪਰ ਆ ਗਿਆ, ਮੇਰੇ ਸਿਰ ਤੇ ਬੈਠ ਗਿਆ।
ਬਾਹਰ ਨਾ ਚਲੇ ਜਾਵੇ, ਉਹ ਬਾਹਰ ਚੱਲ ਜਾਣਾ ਉਹਨੇ।
ਦੇਖੋ। ਨਹੀਂ ਨਹੀਂ, ਉਹ ਵੈਰੀ ਗੁੱਡ। ਬੈਠ ਗਏ ਬੈਠ ਗਏ ਬਾਈ। ਸਾਲੇ ਬਾਹਰ ਨੂੰ ਭੱਜਦੇ ਨੇ। ਚਲੋ ਬਾਈ ਛੱਡ ਕੇ ਫੇਰ ਤੁਹਾਨੂੰ ਕਰਦੇ ਆ। ਆ ਦੇਖੋ, ਆ ਤਾਂ ਬੈਠ ਗਏ। ਛੱਡ ਲਏ ਬਾਈ ਬੱਚੇ ਸਾਰੇ, ਤੇ ਛੇ ਥੱਲੇ ਬੈਠੇ ਨੇ, ਚਾਰ ਆ ਦੇਖ ਲਓ ਉੱਪਰ ਬੈਠ ਗਏ ਨਜ਼ਾਰੇ ਨਾਲ। ਵਧੀਆ ਐਨ ਓਕੀਆਂ ਰਿਪੋਰਟਾਂ। ਠੀਕ ਹੈ, ਇਹਨਾਂ ਨੂੰ ਵੀ ਬਿਠਾਉਣੇ ਆ ਕੋਈ ਨਹੀਂ ਉੱਪਰ। ਅਡਾਉਣੇ ਵਾਲੇ ਫੜ ਲਈਏ ਪਹਿਲਾਂ, ਅਡਾਉਣੇ ਵਾਲੇ ਫੜ ਲੈ ਜੱਸੇ। ਚਲ ਆਹ ਬੱਚਾ ਪਹਿਲੀ ਵਾਰੀ ਉਡਾ ਕੇ ਦੇਖਣਾ ਬਾਈ ਅੱਜ। ਦੋ ਚਿਤਾ ਜਿਹਾ ਮਨ ਹੈ। ਹਵਾ ਦੇਖ ਲਓ, ਹਵਾ ਬਹੁਤ ਚੱਲਦੀ ਹੈ। ਆ ਲਾਲ ਸਿਰਾ ਤਾਂ ਬੈਠ ਗਿਆ ਛਤਰੀ ਤੇ ਜਾ ਕੇ। ਆਹ ਜੱਸੇ ਨੇ ਇੱਕ ਫੜਿਆ ਹੋਇਆ। ਜੱਸੇ ਪੈਰ ਸਾਫ਼ ਕਰ ਇਹਦਾ। ਤੇ ਅਸੀਂ ਸੋਚਦੇ ਹਾਂ ਨਵਾਂ ਬੱਚਾ ਨਾ ਉਡਾਈਏ, ਆ ਵੀ ਨਵੇਂ ਨੇ ਦੋਨੇ। ਚੱਲ ਦੇਖਦੇ ਹਾਂ ਪਹਿਲਾਂ ਜੱਸੇ ਇਹਨਾਂ ਨੂੰ ਉਡਾ, ਇਹਦੇ ਥੋੜੇ ਘੇਰੇ ਕਢਾ ਕੇ ਤਾਰ ਲਾਂਗੇ ਨਾ ਛਤਰੀ ਤੇ।
ਚਲੋ ਛਤਰੀ ਦੇ ਛਤਰੀ।
ਦੇਖ ਜਾਂਦਾ
ਚੱਲ
ਗਿਆ ਛਤਰੀ ਤੇ, ਉੱਥੋਂ ਉਡਾ ਹੋਣਾ ਨਾ। ਚਲੋ ਉਡਾਉਨੇ ਆ ਬਾਈ ਇਹਨੂੰ।
ਹੁਣ ਚੱਕ ਲਈ ਛਤਰੀ ਪਹਿਲਾਂ ਕਿ ਨਹੀਂ?
ਹੈ ਨਾ ਇੱਥੋਂ ਹੀ ਉਡਾ ਦੇ ਇਹਨਾਂ ਨੂੰ ਦੋਨਾਂ ਨੂੰ।
ਉੜ ਗਏ ਉੜ ਗਏ ਉੜ ਗਏ ਉੜ ਗਏ ਉੜ ਗਏ। ਆਹ ਤਾਂ ਆ ਗਿਆ ਸਾਲਾ। ਛਤਰੀ ਦੇ ਬਾਈ ਇੰਨੇ ਕ ਪੱਕੇ ਨੇ ਦੋਏ ਇਹ, ਚਾਹੇ ਧਰਤੀ ਤੇ ਪਈ ਹੋਵੇ ਛਤਰੀ ਉੱਥੇ ਹੀ ਬਹਿ ਜਾਂਦੇ ਨੇ। ਕੱਢ ਕੇ ਕੱਢ ਕੇ ਗੇੜੇ ਕੱਢ ਕੇ, ਓਏ ਕੱਢਦੇ ਆ ਕੱਢਦੇ, ਹਵਾ ਉਹ ਚੱਲਦੀ ਹੈ ਨਾ। ਕੋਈ ਨਹੀਂ ਕੋਈ ਨਹੀਂ, ਡਰਾ ਇਹਨਾਂ ਨੂੰ ਜਾਣ ਦੇ ਯਾਰ। ਕਿੱਧਰ ਆਉਂਦੇ ਨੇ ਇਹ? ਲੈ ਲਾ ਦੇ ਦਿਹਾੜੀ। ਆਹ ਦੇਖੋ ਆਹ ਦੇਖੋ ਕਿੰਨੀ ਨੀਵੀਂ ਤੇ ਬਹਿੰਦਾ। ਚਲੋ ਪਹਿਲਾਂ ਦੇਖਦੇ ਆ ਬਾਈ। ਉਹ ਜਾਂਦਾ ਬਾਈ ਟੂਸੇ ਵਾਲਾ, ਆ ਜਾਂਦਾ ਭੂਰਾ ਜਿਹਾ ਬੱਚਾ ਆਪਣਾ। ਆਹ ਦੇਖੋ ਕੱਢ ਰਹੇ ਆ ਗੇੜੇ ਦੋਏ, ਛਤਰੀ ਥੱਲੇ ਪਾਤੀ ਤਾਂ ਕੱਢ ਰਹੇ ਨੇ, ਪਰ ਫਿਰਦੇ ਨੀਵੇਂ ਨੀਵੇਂ ਹੀ ਆ। ਉੱਚਾ ਕੋਈ ਚੱਕਰ ਨਹੀਂ, ਕੱਢਣ ਦੋ ਗੇੜੇ। ਆਹ ਦੇਖੋ ਸੋਹਣਾ ਚੱਲ ਪਿਆ, ਕੋਈ ਨਹੀਂ ਕੋਈ ਨਹੀਂ, ਚੱਲਣ ਦੋ ਇਹਨੂੰ। ਬਸ ਥੋੜੇ ਜਿਹੇ ਗੇੜੇ ਹੋਰ ਪਾ ਲਵੇ ਦੋ ਤਿੰਨ ਕੁ, ਤਾਰ ਲੈਣਾ ਆਪਾਂ, ਜਦੇ ਵੈਰੀ ਵਾਲਾ ਰਿਸਕ ਨਹੀਂ ਲੈਣਾ। ਉੱਚਾ ਹੋ ਰਿਹਾ ਬੱਚਾ ਜੱਸੇ, ਉੱਚਾ ਹੋ ਰਿਹਾ ਬਾਈ, ਤਾਰ ਤਾਰ ਚੱਲ। ਆਹ ਦੇਖੋ ਕਿੱਥੇ ਖੜ ਗਿਆ ਬੱਚਾ। ਆ ਦੂਜਾ ਆ ਆਉਂਦਾ ਥੱਲੇ ਨੀਵਾਂ ਨੀਵਾਂ। ਆਹ ਦੇਖੋ ਆ ਗਿਆ ਬੱਗਾ ਬੱਚਾ। ਆਹ ਦੇਖੋ ਕਿੱਥੇ ਲੱਗ ਗਿਆ, ਉਹ ਦੇਖੋ ਉਹ ਤਾਂ ਚੱਲ ਪਿਆ ਜੱਸੇ। ਚੱਲ ਤਾਰ ਲਿਆ ਇਹ, ਉਹਨੂੰ ਵੀ ਮਾਰਦੇ ਆ ਭੜਕਾਈ। ਜੱਸੇ ਕਰ ਕਰ ਛੇਤੀ ਆ ਯਾਰ, ਆਓ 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 ਆਓ। ਤਾਰਦੇ ਆ ਬਾਈ ਉਹਨੂੰ, ਉੱਚਾ ਜਾਣ ਲੱਗ ਗਿਆ ਬੱਚਾ ਉਹ। ਆਹ ਦੇਖੋ ਕਿੱਥੇ ਖੜਾ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਓਕੇ ਯਾਰ ਵੋਟਾਂ ਛਤਰੀ ਕਰ ਲਾ ਨੀਵੀਂ ਹੁਣ, ਹਨਾ।
ਹਾਂ ਜੀ। ਖੁੱਡੇ ਜਿਹੇ ਵੜ ਦਿੰਦਾ ਨੂੰ।
ਉਧਰਲੇ ਚ ਵੜਦੇ ਆ, ਠੀਕ ਹੈ, ਕਿਤੇ ਉੱਧਰ ਇੱਧਰ ਇਹਨਾਂ ਦੇ ਚੱਕਰ ਚ ਉਹ ਵੀ ਲੰਘ ਜਾਣ।
ਹਾਂ।
ਕਿ ਨਵੇਂ ਖੁੱਲੇ ਬਿਠਾ ਕੇ ਦੇਖੀਏ ਹੁਣ,
ਖੁੱਲੇ ਬਿਠਾ ਲੈਨੇ ਡਾਊਨ।
ਖੁੱਲੇ ਬਿਠਾ ਲੈਂਦੇ ਆ, ਡਾਉਂਦੇ ਨਹੀਂ। ਉੱਥੇ ਲਾ ਦੇ ਇੰਨੀ ਕੁ ਨੀਵੀਂ ਛਤਰੀ, ਖੁੱਲੇ ਬਿਠਾ ਕੇ ਦੇਖ ਲੈਂਦੇ ਬਾਈ। ਨਵੇਂ ਬੱਚੇ ਦੋ ਅਡਾਉਣੇ ਨਹੀਂ ਹੈਗੇ, ਹਵਾ ਚੱਲਦੀ ਹੈ, ਕਿਉਂਕਿ ਇਹ ਇਹ ਕਬੂ- ਬੱਚਿਆਂ ਨੇ ਤਾਂ ਪਹਿਲਾਂ ਗੇੜੇ ਕੱਢੇ ਹੋਏ ਨੇ ਨਾ ਥੋੜੇ ਬਹੁਤੇ।
ਉੱਪਰ ਗਈ ਨਹੀਂ ਉਹ।
ਹੈਂ ਗਏ ਨਹੀਂ ਹਲੇ ਉੱਪਰ। ਚਲੋ ਕੋਈ ਨਹੀਂ, ਫੜ ਪਹਿਲਾਂ ਉਹਨਾਂ ਨੂੰ। ਨਵੇਂ ਬੱਚੇ ਬਿਠਾਤੇ ਬਾਈ, ਇੱਕ ਤਾਂ ਆਹ ਰੱਤਾ ਜਿਹਾ ਬਿਠਾਤਾ, ਇੱਕ ਉਹ ਪੂਰੇ ਬੋਟੇ ਵਾਲਾ, ਉਹ ਦੇਖੋ ਪਿੱਛੇ ਬੈਠਾ। ਚਾਰ ਬੱਚੇ ਬਿਠਾਤੇ ਤੇ ਡੱਬਾ ਕਬੂਤਰ ਬੰਨਿਆ ਹੋਇਆ। ਇੱਕ ਟਾਂਗੀ ਉਹ ਲਾਤੀ ਨਵੀਂ, ਤੇ ਇਹਨੂੰ ਵੀ ਉੱਚਾ ਜਿਹਾ ਚੱਕ ਦੇ ਥੋੜਾ ਜਿਹਾ। ਬੈਠ ਗਏ ਬਾਈ ਫੱਟੀਆਂ ਤੇ, ਦੇਖੋ ਤਾਂ ਸੋਹਣੇ ਆ। ਬਾਕੀ ਚਾਰ ਉਧਰ ਬੈਠੇ ਆ ਹਲੇ, ਹਲੇ ਥੱਲੋਂ ਲੈ ਕੇ ਨਹੀਂ ਆਂਦੇ, ਜਾਣ ਕੇ ਥੋੜੀ ਲੈ ਕੇ ਆਂਦੇ ਆ ਨਾ, ਵੀ ਊਂ ਚੱਲ ਬੈਠ ਬੂਠ ਕੇ ਦੇਖ ਲੈਣਗੇ। ਓਕੇ ਰਿਪੋਰਟ ਜੱਸੇ, ਫੱਟੀਆਂ ਉੱਚੀਆਂ ਤਾਂ ਨਹੀਂ ਲੱਗੀਆਂ?
ਹਾਂ। ਨਹੀਂ ਨਹੀਂ।
ਠੀਕ ਹੈ, ਲੈ ਉੱਪਰੋਂ ਵੀ ਇੰਨਾ ਫਰਕ ਹੈ। ਚਲੋ ਬੈਠਣ ਤਾਂ ਕੋਈ ਨਹੀਂ ਇਹਨਾਂ ਨੂੰ। ਤੇ ਉਹ ਛਤਰੀ ਥੋੜੀ ਜਿਹੀ ਉੱਚੀ ਚੱਕਦੀ, ਇੱਧਰ ਲਾਤੀ ਛਤਰੀ।
ਚੱਲਦੇ ਆ, ਕੋਈ ਨਹੀਂ ਥੱਲੇ ਬਾਅਦ ਚ। ਬਾਈ ਟਾਂਗੀ ਤੋਂ ਵੀ ਬੱਚੇ ਤਾਰ ਲਏ ਆਪਾਂ ਟਾਂਗੀ ਤੋਂ, ਤੇ ਜਸੇ ਨੂੰ ਤਾਰ ਡੱਬੇ ਨੂੰ, ਡੱਬੇ ਨੂੰ ਕਰ ਪਿੰਜਰੇ 'ਚ ਬੰਦ, ਥੱਲੇ ਲੈ ਕੇ ਚੱਲੀਏ, ਟਾਈਮ ਬਹੁਤ ਹੋ ਗਿਆ। ਆਹ ਦੇਖੋ ਦੇਖੋ, ਆ ਹਾਂ ਹਾਂ ਸਵਾਦ ਦੇਖੋ ਤਾਂ ਬਾਈ ਬੱਚੇ ਛੱਡ ਲਏ ਆਪਾਂ ਇਹ ਚ ਪੰਜ ਨੌ ਦਸ, ਦਸ ਬੱਚੇ, ਤੇ ਬਾਕੀ ਕੋਈ ਨਹੀਂ, ਅੱਜ ਫੇਰ ਆ ਜਾ ਪਵਾਤਾ, ਧੁੱਪ ਜੀ ਨਿਕਲਣ ਤੋਂ ਫੇਰ ਲੈ ਕੇ ਆਵਾਂਗੇ, ਠੀਕ ਹੈ। ਤੇ ਦੱਸਿਓ ਬਾਈ ਕਿਵੇਂ ਆ, ਵਧੀਆ ਲੱਗੇ, ਹੋਰ ਦੱਸ ਦਿਓ ਕੋਈ ਸੁਝਾਅ ਜੇ ਦੇਣਾ ਹੋਵੇ, ਠੀਕ ਹੈ। ਤੇ ਚਲੋ ਹਲੇ ਠੰਡ ਹੈ ਨਾ ਉੱਪਰ, ਹਲੇ ਲੈ ਕੇ ਨਹੀਂ ਆਉਣੇ ਉੱਪਰ, ਖੁੱਡਾ ਇਹਨਾਂ ਨੂੰ ਲੱਗ ਗਿਆ ਪਤਾ, ਜਾਲ ਚ ਪਾ ਲਿਆ ਕਰਾਂਗੇ ਉੱਪਰ ਪਹਿਲਾਂ, ਠੀਕ ਹੈ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਹੁਣ ਥੱਲੇ।
ਕੁੱਤੇ ਨਾਲ ਟਾਈਮ ਪੈ ਗਿਆ।
ਕੁੱਤਿਆਂ ਦਾ ਟਾਈਮ ਪੈ ਗਿਆ, ਜੱਸਾ ਕਹਿੰਦਾ ਇੱਕ ਦੂਏ ਕੁੱਤੇ ਨਾਲ, ਗਧੇ ਨਾਲ।
ਕਾਹਦੇ ਨਾਲ?
ਅੱਛਾ
ਲੱਤ ਖਾਣੀ ਆ ਕਦੇ ਤੋਂ ਹੋਰ ਕੁਛ ਨਹੀਂ।
ਹਾਂ, ਗਧੇ ਨੇ ਮਾਰੀ ਲੱਤ, ਦੇਖ ਲਈ ਉਹਦੀਆਂ ਅੰਦਰ ਅੰਦਰ ਕਰਦੀ। ਚਲੋ ਚੱਕ ਬਈ,
ਉਹ ਕਿਆ ਕਰਨੀ।
ਚੱਲੀਏ ਬਾਈ ਥੱਲੇ ਨੂੰ, ਠੀਕ ਹੈ, ਕਬੂਤਰ ਲੈ ਕੇ ਤੇ ਮਿਲਦੇ ਆ ਹੁਣ ਠਹਿਰ ਕੇ। ਹੁਣ ਮੈਂ ਤੇ ਜੱਸਾ ਆ ਗਏ ਬਾਈ ਭਾਊ ਨੂੰ ਅਚਾਰ ਚਕਾਉਣ। ਅਚਾਰ ਚਕਾਉਣ ਮੈਂ ਕਹਿੰਦਾ ਆਏ ਹੋਣੇ ਦਸ ਦਿਨ ਬਾਅਦ, ਹਨਾ ਜੱਸੇ?
ਹਾਂ ਜੀ।
ਦਸ ਦਿਨ ਦਾ ਹੁਣ ਬਰਸੀਮ ਜ਼ਿਆਦਾ ਵੱਡਾ ਹੋ ਗਿਆ ਤਾਂ ਬਰਸੀਮ ਦੀ ਪਹਿਲੀ ਵਾਰ ਖਤਮ ਕਰੀ ਆ ਦੋਏ ਕਿਆਰਿਆਂ ਚੋਂ, ਬਲਰ ਕਾਤੇ ਹੋ ਗਿਆ, ਬਰਸੀਮ ਦੀ ਜ਼ਿਆਦਾ ਲਸ਼ਕੋਰ ਪੈ ਗਈ ਸੀ। ਆ ਦੇਖੋ, ਆ ਦੋਏ ਕਿਆਰੇ ਆਪਣੇ ਕਰਤੇ ਆਪਾਂ ਖਾਲੀ। ਓਕੇ ਰਿਪੋਰਟ। ਹੁਣ ਮਗਰ ਪੰਜ ਚਾਰ ਦਿਨ ਨੂੰ ਫੁੱਟੂਗਾ ਹਲੇ, ਪਾਣੀ ਪੂਣੀ ਲਾ ਕੇ ਰਿਓ ਪਾਵਾਂਗੇ ਇਹਨੂੰ। ਲਸਣ ਦੇਖੋ ਐਨ ਓਕੇ ਰਿਪੋਰਟਾਂ ਨੇ, ਦੇਖੋ ਤਾਂ ਪੂਰੀ ਸਫਾਈ ਹੈ ਨਾ। ਤੇ ਭਾਊ ਸਿੰਘ ਉਹ ਪਾ ਰਿਹਾ ਅਚਾਰ, ਅਚਾਰ ਚਕਾਉਨੇ ਆ ਭਾਊ ਨੂੰ। ਫੇਰ ਕਬੂਤਰਾਂ ਦਾ ਵੀ ਸਾਜਰੇ ਕੰਮ ਨਿਬੇੜ ਕੇ ਅੰਦਰ ਕਰੀਏ ਬੰਦ। ਬੇਰ ਦੇਖ ਲਓ ਕਿੰਨੇ ਬੜੇ ਹੋ ਗਏ, ਲੈ ਹੈ ਕਿੰਨੇ ਲੱਗੇ ਹੋਏ ਆ,
ਹਾਂ, ਮਿੱਠੇ ਮਿੱਠੇ ਹੋਏ ਨਹੀਂ ਇਹ।
ਮਿੱਠੇ ਹੋ ਗਏ ਹੁਣ ਤਾਂ ਅੱਗੇ ਨਾਲੋਂ, ਮੈਂ ਕੱਲ ਖਾ ਕੇ ਦੇਖਿਆ।
ਨਹੀਂ, ਮੈਂ ਖਾਧਾ ਦੋ।
ਅੱਛਾ ਠੀਕ ਆ। ਹੁਣ ਚੱਲੇ ਬਾਈ ਅਸੀਂ ਘਰ ਨੂੰ, ਭਾਊ ਨੂੰ ਚਕਾਤਾ ਅਚਾਰ ਤੇ ਇੱਕ ਆਪਾਂ ਟਾਂਗੀ ਲਈ ਮੋਟਾ ਬਾਂਸ ਵੀ ਲੱਭ ਲਿਆ, ਠੀਕ ਨਹੀਂ। ਆ ਦੇਖੋ ਐਡਾ ਬੜਾ, ਉੱਪਰੋਂ ਥੋੜਾ ਜਿਹਾ ਵਿੰਗਾ ਜਿਹਾ ਵੱਢ ਦਾਂਗੇ ਇੱਕ ਪੋਰੀ, ਠੀਕ ਆ, ਓਕੇ ਆ। ਚੱਲ ਸਾਲਾ ਕਿਵੇਂ ਮੂੰਹ ਚੱਕਿਆ ਉੱਪਰ ਨੂੰ, ਭਾਊ ਵੀ ਆ ਰਿਹਾ। ਚੱਲਦੇ ਆ ਹੁਣ ਆਪਾਂ ਘਰ, ਠੀਕ ਆ, ਮਿਲਦੇ ਆ ਕਬੂਤਰਾਂ ਕੋਲ ਜਾ ਕੇ ਜੱਸੇ।
ਹਾਂ ਜੀ।
ਓਕੇ। ਹੁਣ ਆ ਗਏ ਬਾਈ ਆਪਾਂ ਗਰਮ ਪਾਣੀ, ਦਾਣੇ ਦੂਣੇ ਚਕਾ ਦਈਏ, ਫੇਰ ਕਰੀਏ ਬੰਦ ਇਹਨਾਂ ਨੂੰ। ਅੱਧਾ ਘੰਟਾ ਖੋਲ ਕੇ ਕਿੰਨਾ ਕੁ ਪੈ ਜੂਗਾ ਨਾ, ਇੱਕ ਲੀਟਰ ਪੂਰਾ ਫੁੱਲ ਗਰਮ ਹੈ, ਉਹ 'ਚ ਠੰਡਾ ਹੈਗਾ ਨਾ ਪਾਣੀ।
ਪੈ ਜਾਣਾ।
ਲੈ ਆ ਫੜੀ ਕਰਾ, ਦੇਖ ਲਵਾਂ ਕੋਸਾ ਹੋ ਗਿਆ। ਹਾਂ ਪੂਰਾ ਕੋਸਾ, ਥੋੜਾ ਜਿਹਾ ਹੋਰ ਲੈ ਆਵਾਂ ਪਹਿਲਾਂ ਮੈਂ। ਐਂ ਕਰ, ਇੱਕ ਇੱਕ ਢੱਕਣੇ 'ਚ ਦਾਣਿਆਂ ਦਾ ਪਾ ਦੇ ਬਾਈ ਕਾਕਟੇਲ। ਤੇ ਆਪਾਂ ਲਾ ਦਈਏ ਉਧਰਲੀ ਲਾਈਟ ਕਬੂਤਰਾਂ ਵਾਲੀ ਤੇ ਬਾਹਰ ਵਾਲੀ। ਆਹ ਦੇਖੋ ਉੱਥੋਂ ਕਰਾ ਆਹ ਕਬੂਤਰਾਂ ਦੀ ਅੰਦਰ ਵਾਲੀ, ਬਾਹਰ ਜਾਲ ਵਾਲੀ ਖਲਾ ਤੀ ਕਿਉਂਕਿ ਉਹਦੀ ਲੋੜ ਇੰਨੀ ਪੈਂਦੀ ਨਹੀਂ ਯਾਰ ਉਈਓ ਲਾਈਟ ਹਨਾ। ਚੱਲ ਖੋਲ ਖੋਲ ਗੁਰੀ, ਖੋਲ ਕਬੂਤਰ।
ਖੋਲ ਖੋਲ ਖੋਲ, ਆ ਜਾਓ ਬਈ। ਆਉਣਗੇ ਆਉਣਗੇ, ਸਾਲੇ ਜਮੀ ਨਹੀਂ ਆਉਂਦੇ। ਆ ਗਿਆ ਆ ਗਿਆ ਆ ਗਿਆ, ਆ ਜਾਣਾ ਇਹਨਾਂ ਨੇ। ਓਕੇ ਰਿਪੋਰਟਾਂ ਹੈ। ਪਹਿਲਾਂ ਚੱਲੇ ਬਾਈ ਆਪਾਂ ਡਿਊਟੀ, ਡਿਊਟੀ ਮਤਲਬ ਦੁੱਧ ਪਾਉਣ। ਉਹ ਤੋਂ ਬਾਅਦ ਕਰਦੇ ਆਪਾਂ ਆ ਕੇ ਕਬੂਤਰ ਬੰਦ, ਠੀਕ ਹੈ। ਉਹ ਤੋਂ ਬਾਅਦ ਸ਼ਾਇਦ ਟੋਕਰੀਆਂ ਲਾਈਏ ਉਹ ਜਾਂ ਕੱਲ੍ਹ ਨੂੰ ਲਾਵਾਂਗੇ, ਬਾਕੀ ਕੁਝ ਪਤਾ ਨਹੀਂ, ਆ ਕੇ ਦੇਖਦੇ ਹਾਂ, ਠੀਕ ਹੈ। ਹੁਣ ਚਲੋ ਪਹਿਲਾਂ ਦੁੱਧ ਪਾਇਆਈਏ। ਹੁਣ ਆ ਗਏ ਬਾਈ ਆਪਾਂ ਕਬੂਤਰਾਂ ਵੱਲ, ਕੰਮਕਾਰ ਹੋ ਗਏ ਨੇ। ਆਹ ਦੇਖ, ਆਏ ਹਾਏ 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 ਹਾਏ, ਤੇ ਤਾਂ ਸਹੀ ਬਣੇ ਖੜੇ ਨੇ ਬਣੇ। ਤੁਹਾਨੂੰ ਤਾਂ ਨੀ ਠੰਡ ਲੱਗਦੀ ਹੋਣੀ ਹੁਣ? ਹੁਣ ਨਹੀਂ ਲੱਗਦੀ ਹੈ, ਇਹ ਤਾਂ ਸਾਡੇ ਵਰਗਿਆਂ ਨੂੰ ਹੈ ਬਾਈ ਠੰਡ। ਓਕੇ ਰਿਪੋਰਟਾਂ ਨੇ। ਹੈਂ, ਆ ਬੱਚਾ ਛੇਤੀ ਵਾਲੇ ਐਸੇ ਹਨਾ। ਚਲੋ ਕੋਈ ਚੱਕਰ ਨਹੀਂ, ਬੈਠੇ ਨੇ ਸਾਰੇ ਉੱਪਰ ਕਬੂਤਰ, ਉੱਪਰਲੇ ਥੱਲੇ ਵਾਲੇ ਨੂੰ ਲਬੇੜੀ ਜਾਂਦੇ ਨੇ ਨਾਲੇ। ਚਲੋ ਕੋਈ ਚੱਕਰ ਨਹੀਂ। ਆ ਟਾਂਕੇ ਦੋਵੇਂ ਉੱਪਰ ਬੈਠਣ ਲੱਗ ਗਿਆ ਨਾ, ਟਾਂਕਾ ਜੋੜਾ। ਚਲੋ ਬਾਈ ਓਕੇ ਆ ਰਿਪੋਰਟਾਂ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਵਲੌਗ, ਠੀਕ ਹੈ। ਇੱਥੇ ਮੈਂ ਤਾਂ ਆਇਆ, ਚਾਨਣ ਜਿਹਾ, ਫਲੈਸ਼ ਨਹੀਂ ਮਚੀ ਇਹਦੀ। ਤੇ ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆ ਦੇਖੋ ਕਿਵੇਂ ਲੜਦੇ ਨੇ। ਉਹ ਇਹ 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 ਸਿੜਤਾ ਬੱਚਾ, ਸਿੜਤਾ ਆ, ਸਭ ਤੋਂ ਛੋਟਾ ਬੱਚਾ। ਚਲੋ ਓਕੇ ਜੀ।